ਕਮੇਟੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹ ਸਰਕਾਰਾਂ ਕਰਦੀਆਂ ਕੀ?
ਜਿੰਦਾਬਾਦ, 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 ਜਿੰਦਾਬਾਦ। ਹੇਰਾ ਫੇਰੀ ਚਾਰ ਸੌ ਵੀਹ,
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ।
ਮੋਦੀ ਸਰਕਾਰ ਬਿਜਲੀ ਸੋਧ ਬਿੱਲ ਰੱਦ ਕਰੋ, ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ,
ਮੁਰਦਾਬਾਦ। ਰੱਦ ਕਰੋ, ਰੱਦ ਕਰੋ। ਨਹੀਂ ਲੱਗਣ ਦੇਣੇ, ਨਹੀਂ ਲੱਗਣ ਦੇਣੇ।
ਆਪਦੇ ਹੱਕ ਲੈ ਕੇ ਛੱਡਣੇ,
ਲੈ ਕੇ ਛੱਡਣੇ, ਲੈ ਕੇ ਛੱਡਣੇ।
ਮੌਕੇ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੱਥ ਸਾਂਭੇ ਨਹੀਂ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੱਥ ਸਾਂਭੇ ਨਹੀਂ ਜਾਣੇ।
ਤੁਸੀਂ ਜੁੜ ਚੁੱਕੇ ਹੋ ਜੀ NEWS LAMBI ਚੈਨਲ ਤੇ। ਅੱਜ ਦੀ ਨਿਊ ਅਪਡੇਟ ਦੇ ਰਹੇ ਹਾਂ ਪਿੰਡ ਮਾਹੂਆਣਾ, ਜਿੱਥੇ ਕਿ ਤੁਸੀਂ ਟੋਲ ਪਲਾਜ਼ਾ ਦੇਖ ਰਹੇ ਹੋ। ਤਾਂ ਇੱਥੇ ਭਾਰੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ ਪਹੁੰਚੇ ਹੋਏ ਆ, ਪ੍ਰਧਾਨ ਪਹੁੰਚੇ।
ਉਹ ਆ
ਕਾਰਨ ਤੁਸੀਂ ਅੱਜ ਟੋਲ ਪਲਾਜ਼ਾ ਮਾਹੂਆਣਾ ਘੇਰ ਰੱਖਿਆ?
ਆ ਦੇਖੋ, ਇਹ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਇੱਕ ਬਿਜਲੀ ਸੋਧ ਬਿੱਲ ਜਿਹੜਾ ਵੀਹ ਸੌ ਪੱਚੀ ਦਾ ਖਰੜਾ ਲਿਆਂਦਾ ਇਹਨਾਂ ਨੇ, ਉਹਨੂੰ ਰੱਦ ਕਰਾਉਣ ਵਾਸਤੇ, ਜਿਹਦੇ ਵਿੱਚ ਟੋਟਲ ਹੀ ਜਿਹੜੀ ਪ੍ਰਾਈਵੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਪੂਰੇ ਦੇਸ਼ ਦੀ ਬਿਜਲੀ ਸੌਂਪ ਰਹੇ ਆ, ਉਹਨੂੰ ਉਹ ਖਰੜਾ ਜਿਹੜਾ ਰੱਦ ਕਰਾਉਣ ਵਾਸਤੇ ਸੀਗਾ ਵੀ ਕੇਂਦਰ ਸਰਕਾਰ ਦੇ ਨਾਲ।
ਹੂੰ ਠੀਕ ਹੈ।
ਇਸੇ ਤਰ੍ਹਾਂ ਹੜ੍ਹਾਂ ਦਾ ਮੁਆਵਜ਼ਾ ਸੀਗਾ ਸਾਡਾ, ਅਜੇ ਤੱਕ ਇਹਨਾਂ ਨੇ ਕੋਈ ਦਿੱਤਾ ਨਹੀਂ ਗਿਆ।
ਠੀਕ ਹੈ ਜੀ।
ਚਿੱਪ ਵਾਲੇ ਮੀਟਰਾਂ ਦਾ ਸੀਗਾ, ਆਬਾਦ ਕਰਾਂ ਦੀਆਂ, ਗੰਨੇ ਵਾਲੀਆਂ, ਇਹ ਕਾਫੀ ਮੰਗਾਂ ਜਿਹੜੀਆਂ ਗਿਆਰਾਂ ਮੰਗਾਂ ਲੈ ਕੇ ਅਸੀਂ ਅੱਜ ਦੋ ਘੰਟੇ ਦਾ ਪੂਰੇ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਨ ਵਾਸਤੇ ਐਲਾਨ ਸੀਗਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਜਿਹਦੇ ਵਿੱਚੋਂ ਕਾਫੀ ਥਾਵਾਂ ਤੇ ਸਾਡਾ ਇਸ ਟਾਈਮ ਤੇ ਚੱਲ ਰਿਹਾ ਅੰਮ੍ਰਿਤਸਰ, ਫਿਰੋਜ਼ਪੁਰ, ਮੋਗਾ, ਤਰਨਤਾਰਨ, ਗੁਰਦਾਸਪੁਰ, ਜਿਹੜੇ ਜਿਹੜਾ ਰੇਲਾਂ ਦੇ ਵਿੱਚ ਮਤਲਬ ਉੱਥੇ ਰੋਕ ਕੇ ਬੈਠੇ ਹੋਏ ਆ।
ਠੀਕ ਹੈ।
ਪਰ ਇਸ ਏਰੀਏ ਦੇ ਵਿੱਚ ਮੁਕਤਸਰ ਦੇ ਵਿੱਚ ਇਹਨਾਂ ਨੇ ਕੱਲ੍ਹ ਦੇ ਜਿਹੜੇ ਸਾਡੇ ਆਗੂ ਆ ਉਹ ਵੀ ਕੁਝ ਘਰਾਂ 'ਚ ਡੋਨੇਟ ਕੀਤੇ ਹੋਏ ਆ, ਕੁਝ ਥਾਣਿਆਂ ਦੇ ਵਿੱਚ ਬੰਦ ਕੀਤੇ ਆ, ਔਰ ਪਿੰਡਾਂ ਦੇ ਵਿੱਚ ਜਾ ਕੇ ਧਮਕਾਇਆ ਜਾ ਰਿਹਾ ਵੀ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਰੇਲ ਤੇ ਨਹੀਂ।
ਹੂੰ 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 ਠੀਕ ਹੈ।
ਅੱਜ ਜਿੰਨੇ ਕਿ ਸਾਡੇ ਆਗੂ ਸਾਹਿਬਾਨ ਬਾਹਰ ਸੀਗੇ ਉਹ ਅੱਜ ਗਿਆਰਾਂ ਵਜੇ ਤੋਂ ਲੈ ਕੇ ਘਰਾਂ ਤੋਂ ਤੁਰੇ ਆ ਤੇ ਇੱਥੇ ਆ ਮਹੂਆਣਾ ਜਿਹੜਾ ਟੋਲ ਪਲਾਜ਼ਾ, ਇੱਥੇ ਇਹਨਾਂ ਨੇ ਹੁਣ ਸਾਨੂੰ ਰੋਕਿਆ ਹੋਇਆ, ਔਰ ਅਸੀਂ ਜਿਹੜਾ ਤਿੰਨ ਵਜੇ ਤੱਕ ਇੱਥੇ ਹੁਣ ਪ੍ਰੋਟੈਸਟ ਕਰਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਆ ਫਿਰ ਜੋ ਪੰਜਾਬ ਦੀ ਕਾਲ ਹੋਊਗੀ ਉਹਦੇ ਮੁਤਾਬਕ ਫਿਰ ਅਗਲਾ ਫੈਸਲਾ ਲਿਆ ਜਾਊਗਾ।
ਠੀਕ ਹੈ। ਕਿੰਨੇ ਕੁ ਵਜੇ ਤੁਸੀਂ ਇੱਥੇ ਅਹ, ਰੋਕੇ ਗਏ?
ਹਾਂ, ਇੱਥੇ ਤਿੰਨ ਵਜੇ ਤੱਕ ਤਾਂ ਅਸੀਂ ਜਿਹੜਾ ਸਾਡਾ ਇੱਕ ਤੋਂ ਤਿੰਨ ਦਾ ਸੀਗਾ ਐਲਾਨ, ਉਹ ਤਾਂ ਅਸੀਂ ਇੱਥੇ ਪੂਰਾ ਕਰਾਂਗੇ ਤਿੰਨ ਵਜੇ ਤੱਕ। ਉਸ ਤੋਂ ਬਾਅਦ ਫਿਰ ਜੋ ਪੰਜਾਬ ਪੱਧਰ ਤੇ
ਹੂੰ ਹੂੰ
ਸਾਨੂੰ ਬਾਰਾਂ ਵਜੇ ਰੋਕ ਲਿਆ ਸੀਗਾ ਇੱਥੇ।
ਬਾਰਾਂ ਵਜੇ ਇੱਥੇ ਰੋਕ ਲਿਆ ਸੀਗਾ ਇਹਨਾਂ ਨੂੰ।
ਠੀਕ ਹੈ। ਅੱਗੇ ਮਲੋਟ ਜਾਣਾ ਸੀ ਤੁਸੀਂ?
ਹਾਂ, ਮਲੋਟ ਰੇਲਵੇ ਸਟੇਸ਼ਨ ਤੇ।
ਠੀਕ ਹੈ, ਉੱਥੇ ਜਾ ਨਹੀਂ ਦਿੱਤਾ।
ਹਾਂ, ਉੱਥੇ ਜਾ ਨਹੀਂ ਪਾਏ, ਫਿਰ ਇਹਨਾਂ ਨੂੰ ਫੋਰਸ ਅੱਗੇ ਜ਼ਿਆਦਾ ਲਾਤੀ ਆ ਤੇ ਉਹਦੇ ਸਾਡਾ ਸੀ ਕਿ ਚਲੋ ਫਿਰ ਅਸੀਂ ਪ੍ਰੋਟੈਸਟ ਤਾਂ ਕਰਾਂਗੇ, ਇੱਥੇ ਖੜ੍ਹ ਕੇ ਕਰਾਂਗੇ।
ਹੂੰ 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 ਤਾਂ ਕੁਝ ਅ, ਆਪਣੇ ਮੈਂਬਰ ਉੱਥੇ ਮਲੋਟ ਵੀ ਪਹੁੰਚੇ ਹੋਏ ਆ ਜਾਂ ਨਹੀਂ?
ਔਰ ਅਗਲੀ ਹਾਂ ਮਲੋਟ ਪਹੁੰਚੇ ਆ, ਪਹੁੰਚੇ ਉੱਥੇ ਵੀ ਫੋਰਸ ਇਹਨਾਂ ਨੇ ਕਾਫੀ ਲਾਈ ਆ, ਉਹ ਵੀ ਉੱਥੇ ਜਿਹੜੇ ਆ ਪਿੱਛੇ ਰੋਕ ਕੇ ਉਹਨਾਂ ਨੂੰ ਰੱਖਿਆ ਹੋਇਆ, ਤੇ ਬਾਕੀ ਜਿਹੜੇ ਇੱਥੇ ਦੋਵਾਂ ਥਾਵਾਂ ਤੇ ਜਿਹੜੇ ਰੋਕੇ ਹੋਏ ਆ ਕੁਝ ਘਰਾਂ 'ਚ ਜਿਹੜੇ ਇਹਨਾਂ ਨੇ ਨਜ਼ਰਬੰਦ ਕੀਤੇ ਹੋਏ ਆ ਰਾਤ ਦੇ।
ਠੀਕ ਹੈ। ਠੀਕ ਹੈ ਜੀ। ਠੀਕ ਠੀਕ ਹੈ ਠੀਕ। ਅੱਜ ਦੀ ਮੇਨ ਮੰਗ ਕੀ ਸੀ ਜਿਸ ਕਾਰਨ ਆਪਾਂ ਨੂੰ ਇਹ ਪ੍ਰੋਟੈਸਟ ਕਰਨਾ ਪੈ ਗਿਆ?
ਮੇਨ ਤਾਂ ਸਾਡਾ ਜਿਹੜਾ ਕੇਂਦਰ ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਤਾਂ ਸਾਡਾ ਕੋਈ ਰੌਲਾ ਨਹੀਂ ਹੈਗਾ।
ਹੂੰ ਹੂੰ
ਕੇਂਦਰ ਸਰਕਾਰ ਦੀਆਂ ਮੰਗਾਂ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ ਅਸੀਂ ਲਾਗੂ ਕਰਾਉਣ ਵਾਸਤੇ, ਉਹ ਵੀ ਕੇਂਦਰ ਸਰਕਾਰ ਦਾ। ਜਿਹੜੇ ਕਿਸਾਨਾਂ ਤੇ ਅੰਦੋਲਨ ਦੌਰਾਨ ਪਰਚੇ ਪਏ ਸੀਗੇ ਉਹ ਰੱਦ ਕਰਾਉਣ ਵਾਸਤੇ, ਉਹ ਵੀ ਸਾਡਾ ਕੇਂਦਰ ਸਰਕਾਰ ਨਾਲ ਮਸਲਾ।
ਹੂੰ ਹੂੰ
ਜਿਹੜਾ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਦਾ ਖਰੜਾ ਉਹ ਵੀ ਕੇਂਦਰ ਸਰਕਾਰ ਨਾਲ ਆ।
ਹੂੰ ਹੂੰ
ਜਿਹੜਾ ਹੜ੍ਹਾਂ ਦਾ ਮੁਆਵਜ਼ਾ ਕੇਂਦਰ ਸਰਕਾਰ ਤੋਂ ਲੈਣਾ, ਉਹ ਵੀ ਕੇਂਦਰ। ਇਸੇ ਤਰ੍ਹਾਂ ਆਬਾਦਕਾਰਾਂ ਦੀਆਂ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜੀਆਂ ਜ਼ਮੀਨਾਂ ਆਉਂਦੀਆਂ, ਇਸੇ ਤਰ੍ਹਾਂ ਨਰੇਗਾ ਦਾ ਵੀ ਮਜ਼ਦੂਰਾਂ ਨੂੰ ਜਿਹੜਾ ਸੱਤ ਸੌ ਦਿਹਾੜੀ ਤੇ ਦੋ ਸੌ ਦਿਨ ਸਾਲ ਦੇ ਵਿੱਚ ਕੰਮ ਦਿੱਤਾ ਜਾਵੇ, ਉਹ ਵੀ ਸਾਰਾ ਸਾਡਾ ਕੇਂਦਰ ਨਾਲ ਆ।
ਹੂੰ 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 ਹੂੰ
ਸਾਡੀਆਂ ਮੰਗਾਂ ਜਿੰਨੀਆਂ ਟੋਟਲ ਆ, ਉਹਨਾਂ ਦੇ ਵਿੱਚੋਂ ਨੱਬੇ ਫੀਸਦੀ ਮੰਗਾਂ ਕੇਂਦਰ ਸਰਕਾਰ ਨਾਲ ਆ।
ਠੀਕ ਹੈ।
ਹਾਲਾਂਕਿ ਪੰਜਾਬ ਸਰਕਾਰ ਪਿਛਲੇ ਦਿਨ ਕਹਿ ਰਹੀ ਆ ਵੀ ਅਸੀਂ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਰੜਾ ਉਹਦੇ ਅਸੀਂ ਖਿਲਾਫ, ਅਸੀਂ ਵਿਧਾਨ ਸਭਾ ਦੇ ਵਿੱਚ ਵੀ ਸੈਸ਼ਨ ਸੱਦ ਕੇ ਤੇ ਉਹਦੇ ਖਿਲਾਫ ਮਤਾ ਪਾਵਾਂਗੇ। ਪਰ ਦੂਜੇ ਪਾਸੇ ਅਸੀਂ ਕੇਂਦਰ ਨਾਲ, ਇਹ ਦੋਹਰਾ ਚਿਹਰਾ ਭਗਵੰਤ ਮਾਨ ਦਾ ਵੀ ਕੇਂਦਰ ਸਰਕਾਰ ਨਾਲ ਮੰਗਾਂ ਹੋਣ ਤੇ ਜਾਣ ਕੇ ਵਿੱਚ ਇਹ ਲੱਤ ਅਡਾਉਣੀ ਆ।
ਹੂੰ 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 ਹੂੰ
ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਇਹ ਬੋਲਦਾ ਕੁਝ ਹੋਰ ਆ, ਕਰਦਾ ਕੁਝ ਹੋਰ ਆ, ਅੰਦਰੋਂ ਇਹ ਕੇਂਦਰ ਸਰਕਾਰ ਦੇ ਨਾਲ ਹੀ ਮਿਲਿਆ।
ਠੀਕ ਹੈ।
ਜਿਹੜੇ ਅੱਜ ਤੋਂ ਪਹਿਲਾਂ ਚਾਰ ਸਾਲ ਪੰਜ ਸਾਲ ਕਹਿ ਰਹੇ ਸੀ ਕਿ ਭਾਜਪਾ ਦੀ ਬੀ ਟੀਮ ਆਪ, ਉਹ ਐਨ ਸਾਹਮਣੇ ਆ ਗਈ ਹੈ ਗੱਲ ਕਿ ਜੋ ਕੇਂਦਰ ਬੋਲੀ ਬੋਲਦਾ ਉਹ ਹੀ ਭਗਵੰਤ ਮਾਨ ਬੋਲਦਾ, ਨਹੀਂ ਤੇ ਭਗਵੰਤ ਮਾਨ ਦਾ ਇਹਦੇ ਵਿੱਚ ਕੋਈ ਰੌਲਾ ਨਹੀਂ, ਕੋਈ ਦਖਲ ਨਹੀਂਗਾ।
ਹੂੰ ਹੂੰ
ਜੇ ਭਗਵੰਤ ਮਾਨ ਪੰਜਾਬ ਦੇ ਪੰਜਾਬੀਆਂ ਦੇ ਹੱਕਾਂ ਲਈ ਸੁਹਿਰਦ ਆ ਤੇ ਫੇਰ ਉਹਨੂੰ ਖੁਦ ਆਣ ਕੇ ਧਰਨਿਆਂ ਦੇ ਵਿੱਚ ਬੈਠਣਾ ਚਾਹੀਦਾ, ਕਿਉਂਕਿ ਸਾਡਾ ਕੇਂਦਰ ਦੇ ਨਾਲ ਮਸਲਾ, ਸਾਡੇ ਨਾਲ ਖੁਦ ਆਣ ਕੇ ਬੈਠਣਾ ਚਾਹੀਦਾ।
ਹੂੰ ਹੂੰ ਠੀਕ ਹੈ।
ਪਰ ਦੂਜੇ ਪਾਸੇ ਜਿਹੜਾ ਉਹ ਕਿਸਾਨਾਂ ਨੂੰ, ਕਿਸਾਨਾਂ ਦੀ ਆਵਾਜ਼ ਨੂੰ, ਮਜ਼ਦੂਰਾਂ ਦੀ ਆਵਾਜ਼ ਨੂੰ ਦਬਾ ਰਿਹਾ ਕੇਂਦਰ ਦੇ ਇਸ਼ਾਰੇ ਤੇ।
ਠੀਕ ਹੈ।
ਪਰ ਇਹਦਾ ਖਮਿਆਜਾ ਇਹਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਊਗਾ।
ਠੀਕ ਹੈ।
ਇਹ ਅਸੀਂ ਭੁੱਲੇ ਨਹੀਂ। ਜੋ ਇਹਨੇ ਖਨੌਰੀ ਤੇ ਸ਼ੰਭੂ ਤੇ ਬਾਰਡਰਾਂ ਤੇ ਉੱਨੀ ਮਾਰਚ ਦੇ ਵਿੱਚ ਕੀਤਾ, ਉਹ ਨਹੀਂ ਅਸੀਂ ਭੁੱਲੇ, ਤੇ ਜੋ ਆ ਹੁਣ ਕਰ ਰਿਹਾ ਇਹ ਵੀ ਨਹੀਂ ਭੁੱਲਾਂਗੇ। ਇਹ ਆਉਣ ਵਾਲੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਫਿਰ ਦੱਸਾਂਗੇ ਵੀ ਤੂੰ ਤਾਂ ਸਾਨੂੰ ਸੜਕਾਂ ਤੇ ਰੋਕਦਾ ਨਾ, ਤੇ ਅਸੀਂ ਤੈਨੂੰ ਪਿੰਡਾਂ 'ਚ ਰੋਕਾਂਗੇ।
ਠੀਕ ਹੈ। ਅੱਜ ਤਾਂ ਤਿੰਨ ਵਜੇ ਤੁਸੀਂ ਧਰਨਾ ਇੱਥੇ ਸਮਾਪਤ ਕਰ ਦਿਓ ਤਾਂ ਅਗਲੀ ਕਾਰਵਾਈ ਕੀ ਕਰੋਗੇ?
ਆ ਤਿੰਨ ਵਜੇ ਸਾਡਾ ਐਲਾਨ ਹੀ ਇੱਕ ਤੋਂ ਤਿੰਨ ਦਾ, ਜਿਹੜੀ ਕਾਲ ਸੀ ਦੋ ਘੰਟੇ ਦੀ ਸਿਰਫ ਸੀਗੀ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਅਗਲਾ ਧਰਨਾ ਜਿਹੜਾ ਸਾਡਾ ਉਹ ਸਤਾਰਾਂ, ਅਠਾਰਾਂ, ਉੱਨੀ,
ਹੂੰ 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 ਠੀਕ ਹੈ।
ਦੋ ਦਿਨ ਸਤਾਰਾਂ ਤੇ ਅਠਾਰਾਂ ਨੂੰ ਡੀਸੀ ਦਫ਼ਤਰਾਂ 'ਚ ਆ, ਤੇ ਉੱਨੀ ਨੂੰ ਫਿਰ ਜੇ ਇਹਨਾਂ ਨੇ ਨਾ ਕੋਈ ਮੰਗਾਂ ਦਾ ਹੱਲ ਕੀਤਾ ਫਿਰ ਅਸੀਂ ਰੇਲਾਂ ਤੇ ਜਾਵਾਂਗੇ।
ਠੀਕ ਹੈ।
ਇਹ ਤਾਂ ਸਿਰਫ ਚੇਤਾਵਨੀ ਦੇ ਤੌਰ ਤੇ ਅੱਜ ਦੋ ਘੰਟੇ ਸੀਗਾ ਵੀ ਭਾਈ ਉਹ ਅਗਲਾ ਧਰਨਾ ਸਾਡਾ ਆਉਣਾ ਤੇ ਉਦੋਂ ਤੱਕ ਕੋਈ ਨਾ ਕੋਈ ਦਾ ਪ੍ਰਬੰਧ ਕਰੋ ਸਾਡੀਆਂ ਮੰਗਾਂ ਦਾ, ਕਿਸੇ ਬੰਨੇ ਸਾਡੇ ਮਸਲੇ ਹੱਲ ਕਰੋ। ਇਹ ਸਿਰਫ ਅੱਜ ਦੋ ਘੰਟੇ ਦਾ ਸਾਡਾ ਪ੍ਰੋਟੈਸਟ ਸੀ।
ਠੀਕ ਹੈ।
ਹਾਂ, ਬਾਕੀ ਦਸ ਤਰੀਕ ਦਾ ਆਪਣਾ ਦਸ ਦਸੰਬਰ ਨੂੰ ਪੂਰੇ ਪੰਜਾਬ ਦੇ ਵਿੱਚੋਂ ਚਿੱਪ ਵਾਲੇ ਮੀਟਰ ਜਿਹੜੇ ਇਹਨਾਂ ਨੇ ਲਾਏ ਆ, ਉਹ ਲਾ ਕੇ ਸਾਰੇ ਪੰਜਾਬ ਦੇ ਵਿੱਚੋਂ ਇੱਕੇ ਦਿਨ ਦਸ ਦਸੰਬਰ ਨੂੰ ਅਸੀਂ ਐਸਡੀਓ ਦਫ਼ਤਰਾਂ ਦੇ ਵਿੱਚ ਵਾਪਸ ਕਰਾਂਗੇ।
ਹੂੰ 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 ਆਲ ਪੰਜਾਬ ਚ?
ਆਲ ਪੰਜਾਬ ਤੋਂ, ਆਲ ਪੰਜਾਬ ਟੋਟਲ।
ਠੀਕ ਹੈ, ਠੀਕ ਹੈ।
ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੀ ਜਨਤਾ ਨੂੰ ਵੀ ਅਪੀਲ ਕਰਦੇ ਆ ਵੀ ਦਸ ਦਸੰਬਰ ਤੋਂ ਪਹਿਲਾਂ ਪਹਿਲਾਂ ਲਾ ਕੇ ਰੱਖ ਲਓ, ਆਪਾਂ ਮੁੜ ਕੇ ਟੋਟਲ ਹੀ ਇਹਨਾਂ ਦੇ ਦਫ਼ਤਰਾਂ 'ਚ ਢੇਰੀ ਕਰ ਦੇਣਾ, ਇੱਕ ਵੀ ਮੀਟਰ ਆਪਾਂ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣਾ।
ਠੀਕ ਹੈ। ਠੀਕ ਹੈ।